ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਇਜ਼ਰਾਈਲ ਦੇ ਬਾਰੇ। ਵੇਖੋ, ਇਜ਼ਰਾਈਲ ਇੱਕ ਛੋਟਾ ਜਿਹਾ ਦੇਸ਼ ਆ ਜਿਹਦੀ ਆਬਾਦੀ ਤਕਰੀਬਨ ਇੱਕ ਕਰੋੜ ਆ। ਬਹੁਤ ਸਾਰੇ ਦੁਨੀਆ ਦੇ ਦੇਸ਼ ਨੇ ਜਿਹੜੇ ਉਹਦੇ ਉੱਤੇ ਚੜ੍ਹਾਈ ਕਰਦੇ ਨੇ, ਪਰ ਉਹਨੂੰ ਜਿੱਤ ਨਹੀਂ ਪਾਉਂਦੇ। ਹਾਲੇਲੂਇਆ। ਵੇਖੋ ਭੈਣ ਭਰਾਓ, ਤਾਕਤ ਕਿ ਫੌਜ ਵਿੱਚ ਨਹੀਂ, ਤਾਕਤ ਕਿ ਸਰਕਾਰ ਵਿੱਚ ਨਹੀਂ, ਤਾਕਤ ਉਹ ਜਿੰਦਾ ਖੁਦਾ ਦੇ ਵਿੱਚ ਆ ਜਿਸ ਨੇ ਉਹਨਾਂ ਨੂੰ ਉਹ ਇਜ਼ਰਾਈਲ ਦੇਸ਼ ਦਿੱਤਾ। ਹਾਲੇਲੂਇਆ। ਵੇਖੋ, ਇਜ਼ਰਾਈਲ ਦੇਸ਼ ਦੁਨੀਆ ਦੇ ਕੀ ਆ? ਸੈਂਟਰ ਦੇ ਵਿੱਚ, ਏਸ਼ੀਆ ਦੇ ਵਿੱਚ ਇਜ਼ਰਾਈਲ ਦੇਸ਼ ਪੈਂਦਾ ਆ, ਜਿਹਦੇ ਵਿੱਚ ਸਾਡਾ ਇੰਡੀਆ ਦੇਸ਼ ਵੀ ਪੈਂਦਾ ਹੈ। ਹਾਲੇਲੂਇਆ। ਵੇਖੋ, ਪ੍ਰਭੂ ਦਾ ਵਚਨ ਇਜ਼ਰਾਈਲ ਦੇ ਬਾਰੇ ਕੀ ਕਹਿੰਦਾ ਆ? ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਇਜ਼ਰਾਈਲ ਦਾ ਰਾਖਾ ਨਾ ਕਦੇ ਅਗਲਾਵੇਗਾ ਤੇ ਨਾ ਕਦੇ ਸੌਵੇਗਾ। ਹਾਲੇਲੂਇਆ। ਅੱਜ ਵੇਖੋ, ਦੁਨੀਆ ਦੇ ਬੜੇ ਦੇਸ਼ ਚੜ੍ਹਾਈ ਕਰਦੇ ਨੇ, ਉਹਨੂੰ ਮਿਟਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਇੱਧਰ ਖੁਦਾ ਦਾ ਪਾਕ ਪਵਿੱਤਰ ਤੇ ਮਹਾਨ ਵਚਨ ਕਹਿੰਦਾ ਹੈ ਕਿ ਉਹ ਉਹਨਾਂ ਦਾ ਰਾਖਾ ਨਾ ਤੇ ਅਗਲਾਉਂਦਾ ਆ ਤੇ ਨਾ ਕਦੇ ਸੌਂਦਾ ਆ। ਹਾਲੇਲੂਇਆ। ਵੇਖੋ ਭੈਣ ਭਰਾਓ, ਜ਼ਮੀਨ ਅਸਮਾਨ ਦਾ ਖਾਲਕ ਤੇ ਮਾਲਕ ਆ, ਤੇ ਵਚਨ ਦੇ ਵਿੱਚ ਲਿਖਿਆ ਕਿ ਇਜ਼ਰਾਈਲ ਦੇਸ਼ ਜਿਹੜਾ ਖੁਦਾ ਨੇ ਇਜ਼ਰਾਈਲੀਆਂ ਨੂੰ, ਉਹਨਾਂ ਦੇ ਪੁਰਖਿਆਂ ਨੂੰ ਉਹਨਾਂ ਦੇ ਵਿਰਸੇ ਦੇ ਵਿੱਚ, ਘਰਾਣੇ ਦੇ ਵਿੱਚ ਦਿੱਤਾ ਹੈ। ਹਾਲੇਲੂਇਆ। ਉਹ ਖੁਦਾ ਦਾ ਇੱਕ ਕੀ ਆ? ਅਹਿਦ। ਉਹ ਇੱਕ ਖੁਦਾ ਦਾ ਕੀ ਆ? ਉਹਨਾਂ ਦੇ ਲਈ ਇੱਕ ਨੇਮ ਹੀ ਜਿਹੜਾ ਖੁਦਾ ਨੇ ਉਹਨਾਂ ਦੇ ਨਾਲ ਬੱਧਾ ਸੀ ਕਿ ਮੈਂ ਇਹ ਦੇਸ਼ ਤੁਹਾਨੂੰ ਦੇਵਾਂਗਾ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਆਪਣੇ ਦਾਸ ਅਬਰਾਹਮ ਨੂੰ ਮੈਸੋਪੋਟਾਮੀਆ ਦੇ ਵਿੱਚੋਂ, ਬੁੱਤ ਪ੍ਰਸਤਾਂ ਦੇ ਵਿੱਚੋਂ ਕੱਢ ਕੇ ਕਿਹਾ ਕਿ ਤੂੰ ਇਸ ਦੇਸ਼ ਨੂੰ ਜਿਹਦੇ ਵਿੱਚ ਤੂੰ ਰਹਿਣਾ ਆ ਮੈਸੋਪੋਟਾਮੀਆ ਵਿੱਚ, ਇਹ ਸਾਰੇ ਦੇਸ਼ ਨੂੰ ਛੱਡ ਤੇ ਜਿੱਥੇ ਤੈਨੂੰ ਮੈਂ ਕਵਾਂਗਾ ਉੱਥੇ ਚੱਲ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦਾ ਦਾਸ ਅਬਰਾਹਮ ਉਹ ਜਗ੍ਹਾ ਨੂੰ, ਮੈਸੋਪੋਟਾਮੀਆ ਨੂੰ ਛੱਡ ਕੇ, ਤੇ ਖੁਦਾ ਨੇ ਕਿਹਾ ਕਿ ਜਿੱਥੇ ਤੈਨੂੰ ਮੈਂ ਕਨਾਨ ਦੇਸ਼ ਵਿੱਚ ਲੈ ਕੇ ਜਾਵਾਂਗਾ ਉੱਥੇ ਚੱਲ। ਵਚਨ ਦੇ ਵਿੱਚ ਲਿਖਿਆ ਕਿ ਪਹਿਲਾਂ ਇਜ਼ਰਾਈਲ ਦਾ ਨਾਂ ਕੀ? ਕਨਾਨ। ਹਾਲੇਲੂਇਆ। ਤੇ ਪ੍ਰਭੂ ਨੇ ਆਪਣੇ ਦਾਸ ਨੂੰ ਕਿਹਾ ਕਿ ਇਹਨੂੰ ਛੱਡ ਤੇ ਜਿੱਥੇ ਤੈਨੂੰ ਮੈਂ ਲੈ ਕੇ ਜਾਵਾਂਗਾ ਉਹ ਬੜਾ ਵਧੀਆ ਦੇਸ਼ ਆ, ਉਹਦੇ ਵਿੱਚ ਬੜੀਆਂ ਬੜੀਆਂ ਵਧੀਆ ਚੀਜ਼ਾਂ ਨੇ, ਬੜੇ ਬੜੇ ਵਧੀਆ ਫਲ ਨੇ। ਖੁਦਾ ਨੇ ਆਪਣੇ ਵਚਨ ਦੇ ਦੁਆਰਾ ਆਪਣੇ ਦਾਸ ਨੂੰ ਕਿਹਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹਦੇ ਨਾਲ ਇਹ ਵਾਅਦਾ ਕਰ ਦਿੱਤਾ ਕਿ ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦੇਵਾਂਗਾ। ਧਰਤੀ ਦੇ ਜਿੰਨੇ ਵੀ ਲੋਕ ਆ, ਇੱਕ ਬੰਨੇ ਤੋਂ ਲੈ ਕੇ ਦੂਸਰੇ ਬੰਨੇ ਤੱਕ, ਖੁਦਾ ਨੇ ਕਿਹਾ ਕਿ ਸਾਰੇ ਤੇਰੇ ਘਰਾਣੇ ਤੋਂ ਬਰਕਤ ਪਾਉਣਗੇ। ਅੱਜ ਵੇਖੋ ਭੈਣ ਭਰਾਓ, ਦੁਨੀਆ ਦੇ ਉੱਤੇ ਜਿੰਨੀਆਂ ਵੀ ਵੱਡੀ ਤੋਂ ਵੱਡੀ ਬਰਕਤ ਆ, ਸਾਰੀ ਅਬਰਾਹਮ ਦੀ ਬਰਕਤ ਆ। ਹਾਲੇਲੂਇਆ। ਵੇਖੋ, ਅਬਰਾਹਮ ਤੋਂ ਹੀ ਕਿੰਨੀਆਂ ਕੌਮਾਂ ਪੈਦਾ ਹੋਈਆਂ। ਵੇਖੋ, ਯਹੂਦੀ ਕੌਮ, ਕ੍ਰਿਸਚਨ ਕੌਮ, ਮੁਸਲਮਾਨ ਕੌਮ, ਇਹ ਅਬਰਾਹਮ ਤੋਂ ਹੀ ਆ। ਤੇ ਅੱਜ ਪੂਰੀ ਦੁਨੀਆ ਦੀ ਬਰਕਤ ਅੱਜ ਅਬਰਾਹਮ ਤੋਂ ਹੀ ਆ ਰਹੀ ਆ। ਖੁਦਾ ਨੇ ਕਿਹਾ ਕਿ ਤੂੰ ਪੂਰੀ ਦੁਨੀਆ ਦੇ ਲਈ ਬਰਕਤ ਦਾ ਕਾਰਨ ਬਣੇਗਾ ਤੇ ਜਿੱਥੇ ਤੈਨੂੰ ਮੈਂ ਕਵਾਂਗਾ ਤੂੰ ਚੱਲ, ਤੇ ਮੈਂ ਤੈਨੂੰ ਉਹ ਦੇਸ਼ ਦੇ ਦੇਵਾਂਗਾ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹਦੇ ਨਾਲ ਵਾਅਦਾ ਕੀਤਾ। ਉਸ ਤੋਂ ਬਾਅਦ ਉਹਦਾ ਮੁੰਡਾ ਇਸਹਾਕ ਹੋਇਆ, ਫਿਰ ਉਹਨੂੰ ਚੁਣਿਆ। ਉਸ ਤੋਂ ਬਾਅਦ ਫਿਰ ਉਹ ਇਸਹਾਕ ਦਾ ਮੁੰਡਾ ਯਾਕੂਬ ਹੋਇਆ, ਯਾਕੂਬ ਨੂੰ ਚੁਣਿਆ ਤੇ ਯਾਕੂਬ ਦਾ ਨਾਮ ਖੁਦਾ ਨੇ ਇਜ਼ਰਾਈਲ ਰੱਖਿਆ। ਹਾਲੇਲੂਇਆ। ਵੇਖੋ, ਪਹਿਲਾਂ ਉਹ ਰੱਬ ਦੇ ਦਾਸ ਯਾਕੂਬ ਦਾ ਨਾਂ ਕੀ? ਯਾਕੂਬ। ਪਰ ਜਦੋਂ ਉਹਨੇ ਖੁਦਾ ਦੇ ਕੋਲੋਂ ਬਰਕਤ ਮੰਗੀ ਤੇ ਪ੍ਰਭੂ ਨੇ ਉਹਦਾ ਨਾਂ ਯਾਕੂਬ ਤੋਂ ਬਦਲੀ ਕਰਕੇ ਇਜ਼ਰਾਈਲ ਰੱਖ ਦਿੱਤਾ। ਹਾਲੇਲੂਇਆ। ਤੇ ਅੱਜ ਵੇਖੋ ਭੈਣ ਭਰਾਓ, ਉਹ ਜਿਹੜਾ ਦੇਸ਼ ਆ ਖੁਦਾ ਨੇ ਉਹਨਾਂ ਨੂੰ ਵਾਅਦੇ ਦੇ ਵਿੱਚ ਦਿੱਤਾ ਆ, ਤੇ ਖੁਦਾ ਦੇ ਵਾਅਦੇ ਬਿਲਕੁਲ ਸੱਚੇ ਨੇ ਤੇ ਅਟਲ ਨੇ। ਤੇ ਵਚਨ ਦੇ ਵਿੱਚ ਲਿਖਿਆ ਕਿ ਜ਼ਮੀਨ ਅਸਮਾਨ ਟਲ ਜਾਣਗੇ, ਪ੍ਰਭੂ ਨੇ ਕਿਹਾ ਪਰ ਮੇਰੇ ਵਾਅਦੇ ਕਦੇ ਵੀ ਨਹੀਂ ਟਲਨੇ। ਵੇਖੋ, ਜੋ ਉਹਨਾਂ ਨੂੰ ਵਾਅਦਾ ਦਿੱਤਾ ਹੈ ਨਾ, ਤੇ ਉਹ ਉਹਨਾਂ ਦਾ ਹੀ ਰਹਿਣਾ ਹੈ। ਤੇ ਵੇਖੋ ਭੈਣ ਭਰਾਓ, ਜੋ ਵੀ ਧਰਤੀ ਦੇ ਉੱਤੇ ਕੰਮ ਹੋਣੇ ਆ, ਉਹ ਸਾਰੇ ਇਜ਼ਰਾਈਲ ਤੋਂ ਹੀ ਸ਼ੁਰੂ ਹੋਣੇ ਆ, ਕਿਉਂਕਿ ਇਜ਼ਰਾਈਲ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ ਮੇਰਾ ਪ੍ਰਚਾਰ ਇਜ਼ਰਾਈਲ ਤੋਂ ਨਿਕਲੇਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਇਜ਼ਰਾਈਲ ਤੋਂ ਹੀ ਅੱਜ ਜਿੰਦਾ ਖੁਦਾ ਦਾ ਪ੍ਰਚਾਰ ਨਿਕਲਿਆ ਹੈ। ਵੇਖੋ, ਯੀਸ਼ੂ ਮਸੀਹ ਦਾ ਪ੍ਰਚਾਰ ਕਿੱਥੋਂ ਨਿਕਲਿਆ? ਇਜ਼ਰਾਈਲ ਦੇ ਉੱਤੋਂ ਹੀ, ਕਿਉਂਕਿ ਪ੍ਰਭੂ ਨੇ ਇਜ਼ਰਾਈਲ ਦੇ ਵਿੱਚ ਹੀ ਜਨਮ ਲਿਆ। ਵੇਖੋ, ਇਜ਼ਰਾਈਲ ਦੇ ਵਿੱਚ ਹੀ ਵਚਨ ਦੇ ਵਿੱਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਕੇ ਇਜ਼ਰਾਈਲ ਦੇ ਵਿੱਚ ਹੀ ਆਇਆ ਤੇ ਇਜ਼ਰਾਈਲ ਤੋਂ ਹੀ ਖੁਦਾ ਨੇ ਆਪਣਾ ਵਚਨ ਅੱਜ ਪੂਰੀ ਦੁਨੀਆ ਦੇ ਉੱਤੇ ਖਿਲਾਰ ਦਿੱਤਾ ਹੈ। ਤੇ ਵੇਖੋ ਭੈਣ ਭਰਾਓ, ਜਿੱਦਾਂ ਖੁਦਾ ਨੇ ਇਜ਼ਰਾਈਲੀਆਂ ਦੇ ਨਾਲ ਵਾਅਦਾ ਕੀਤਾ ਸੀ ਨਾ, ਤੇ ਉਹ ਦੇਸ਼ ਉਹਨਾਂ ਨੂੰ ਵਿਰਸੇ ਦੇ ਵਿੱਚ ਦੇ ਦਿੱਤਾ। ਅੱਜ ਜਿੰਨੇ ਵੀ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਨੇ, ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਨ ਦੇ ਦੁਆਰਾ ਅਸੀਂ ਸਾਰੇ ਜਣੇ ਅਬਰਾਹਮ ਦੀ ਕੀ ਆ? ਸੰਤਾਨ। ਤੇ ਵੇਖੋ, ਜੇ ਅਬਰਾਹਮ ਦੀ ਸੰਤਾਨ ਆ ਤੇ ਫਿਰ ਉਹਨਾਂ ਬਰਕਤਾਂ ਦੇ, ਉਹਨਾਂ ਵਾਅਦਿਆਂ ਦੇ, ਹਰ ਇੱਕ ਚੀਜ਼ ਦੇ ਫਿਰ ਉਹ ਅਧਿਕਾਰੀ ਲੋਕ ਬਣ ਜਾਂਦੇ ਨੇ। ਹਾਲੇਲੂਇਆ। ਵੇਖੋ ਭੈਣ ਭਰਾਓ, ਖੁਦਾ ਆਪਣਾ ਵਾਅਦਾ ਕਰਦਾ ਇਨਸਾਨ ਦੇ ਨਾਲ, ਜਿਸ ਤਰ੍ਹਾਂ ਉਹਨੇ ਅਬਰਾਹਮ ਦੇ ਨਾਲ ਵਾਅਦਾ ਕੀਤਾ ਤੇ ਖੁਦਾ ਨੇ ਉਹ ਦੇਸ਼ ਉਹਨਾਂ ਨੂੰ ਦਿੱਤਾ। ਅੱਜ ਦੁਨੀਆ ਉਧਰ ਅੱਖ ਚੁੱਕ ਕੇ ਵੀ ਨਹੀਂ ਵੇਖਦੀ, ਕਿਉਂਕਿ ਵੇਖੋ ਲੜਨ ਵਾਲਾ ਕੌਣ ਹੈ? ਲੜਦਾ ਉਹਨਾਂ ਦੇ ਲਈ ਉਹ ਜਿੰਦਾ ਖੁਦਾ ਆ। ਹਾਲੇਲੂਇਆ। ਵੇਖੋ ਹਥਿਆਰਾਂ ਦਾ ਕੀ, ਹਥਿਆਰ ਤੇ ਕਦੇ ਵੀ ਕੈਂਸਲ ਹੋ ਸਕਦੇ ਆ, ਪਰ ਵੇਖੋ ਜਿੰਦਾ ਖੁਦਾ ਉਹਨਾਂ ਦੇ ਨਾਲ ਲੜਦਾ ਹੈ, ਜਿਹੜਾ ਦਿਖਦਾ ਨਹੀਂ, ਜਿਹੜਾ ਅਦ੍ਰਿਸ਼ ਪਰਮੇਸ਼ਰ ਆ। ਹਾਲੇਲੂਇਆ। ਤਾਂ ਹੀ ਪ੍ਰਭੂ ਨੇ ਕਿਹਾ ਕਿ ਮੇਰੇ ਉੱਤੇ ਭਰੋਸਾ ਰੱਖੋ। ਤੇ ਵੇਖੋ ਭੈਣ ਭਰਾਓ, ਉਹਨਾਂ ਦਾ ਭਰੋਸਾ ਉਹ ਯਹੋਵਾ ਖੁਦਾ ਦੇ ਉੱਤੇ ਆ।
ਹਾਲੇਲੂਇਆ। ਤੇ ਜਿਨ੍ਹਾਂ ਦੇ ਨਾਲ ਖੁਦਾ ਲੜੇ, ਵੇਖੋ ਉਹਨੂੰ ਕੌਣ ਹਰਾ ਸਕਦਾ ਹੈ? ਹਾਲੇਲੂਇਆ। ਜਦੋਂ ਅਸੀਂ ਪਵਿੱਤਰ ਵਚਨਾਂ ਨੂੰ ਪੜ੍ਹਦੇ ਹਾਂ ਤੇ ਵਚਨ ਦੇ ਵਿੱਚ ਲਿਖਿਆ, ਇੰਨੇ ਇੰਨੇ ਲੋਕ ਯਰੂਸ਼ਲਮ ਦੇ ਉੱਤੇ ਚੜ੍ਹਾਈ ਕਰਦੇ ਸੀ, ਪਰ ਖੁਦਾ ਉਹਨਾਂ ਸਾਰਿਆਂ ਰਾਜਿਆਂ ਨੂੰ ਉਹਨਾਂ ਪ੍ਰਭੂ ਦੇ ਲੋਕਾਂ ਦੇ ਅਧੀਨ ਕਰ ਦਿੰਦਾ ਸੀ। ਹਾਲੇਲੂਇਆ। ਤਾਂ ਹੀ ਵੇਖੋ ਪ੍ਰਭੂ ਉਹਦਾ ਵਚਨ ਅੱਜ ਕਹਿੰਦਾ ਕਿ ਉਹ ਨਾ ਕਦੇ ਸੌਂਦਾ ਤੇ ਨਾ ਕਦੇ ਅਗਲਾਉਂਦਾ ਆ। ਪ੍ਰਭੂ ਤੁਹਾਨੂੰ।